ਜਿੰਦਾਬਾਦ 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 ਅੱਜ ਸਰਕਾਰ ਮੁਕਾਬਾਤ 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 ਇੱਕ ਸਰਕਾਰ ਮੁਕਾਬਾਤ ਮੁਕਾਬਾਤ ਜਿੰਦਾਬਾਦ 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 ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸੋ ਨਵੰਬਰ ਮਹੀਨੇ ਦੇ ਸ਼ੁਰੂਆਤ ਦੇ ਵਿੱਚ 6 ਤਰੀਕ ਨੂੰ ਜਿਹੜੀਆਂ ਗੰਨਾ ਬੈਟ ਦੀਆਂ ਜਥੇਬੰਦੀਆਂ ਪ੍ਰੋਟੈਸਟ ਦੇ ਵਿੱਚ ਲੱਗੀਆਂ ਰਹੀਆਂ 6 ਨੰਬਰ ਤੋਂ ਲਗਾਤਾਰ ਜਿਹੜਾ ਆ ਉਹ ਕਿਤੇ ਮੰਗ ਪੱਤਰ ਦਿੱਤੇ ਐਮ ਐਲ ਏ ਸਾਹਿਬ ਨੂੰ ਮਿਲੇ ਆ ਮੰਤਰੀਆਂ ਨੂੰ ਮਿਲੇ ਆ ਉਸ ਤੋਂ ਬਾਅਦ ਜਿਹੜੀ ਆ 21 ਤਰੀਕ ਦਾ ਜਲੰਧਰ ਪ੍ਰੋਟੈਸਟ ਰੱਖਿਆ ਸੀ ਧੰਨ ਵਾਲੀ ਫਟਕ ਉਸ ਤੋਂ ਪਹਿਲਾਂ ਸਰਕਾਰ ਨੇ ਮੀਟਿੰਗ ਕੀਤੀ ਮੁੱਖ ਖੇਤੀਬਾੜੀ ਸਕੱਤਰ ਅਰਸ਼ਦੀਪ ਸਿੰਘ ਥੰਦ ਹੋਣਾ ਦੇ ਨਾਲ ਗੱਲਬਾਤ ਹੋਈ ਸੀ ਸੋ ਉਹਨਾਂ ਨੇ ਦੱਸਿਆ ਸੀ ਕਿ 24 ਤਰੀਕ ਸ਼ਾਮ ਤੱਕ ਜਿਹੜਾ ਗੰਨੇ ਦਾ ਰੇਟ ਐਲਾਨ ਕਰ ਦਿੱਤਾ ਜਾਵੇਗਾ ਸੋ ਉਸ ਤੋਂ ਪਹਿਲਾਂ ਅਸੀਂ ਸਰਕਾਰ ਨੂੰ ਟਾਈਮ ਦਿੱਤਾ ਸੀਗਾ ਜੇਕਰ 24 ਤਰੀਕ ਸ਼ਾਮ ਤੱਕ ਜਿਹੜਾ ਇਹ ਰੇਟ ਤੇ ਡੇਟ ਲਾ ਨਾ ਹੋਇਆ ਤੇ ਮੁਰਦਵਾਰਾ ਜਿਹੜਾ ਆ ਅਸੀਂ 27 ਤਰੀਕ ਨੂੰ ਜਿਹੜਾ ਆ ਧੰਨਵਾਲੀ ਫੜਕ ਤੇ ਧਰਨਾ ਲਾਵਾਂਗੇ ਰੋਡ ਵੀ ਜਮ ਕਰਾਂਗੇ ਤੇ ਰੇਲਾ ਵੀ ਜਮ ਕਰਾਂਗੇ ਸੋ ਅੱਜ 26 ਤਰੀਕ ਦੇ ਵਿੱਚ ਜਿਹੜੇ ਆ ਅਸੀਂ ਖੜੇ ਆ ਸਰਕਾਰ ਨੇ ਹਾਲੇ ਤੱਕ ਕੋਈ ਰੇਟ ਤੇ ਡੇਟਾ ਅਨਾਉਂਸ ਨਹੀਂ ਕੀਤਾ ਸੋ ਪ੍ਰਸ਼ਾਸਨ ਨੇ ਭਰੋਸਾ ਦੁਆਇਆ ਕਿ ਅੱਜ ਸ਼ਾਮ ਨੂੰ 26 ਤਰੀਕ ਤੱਕ ਜਿਹੜਾ ਆ ਰੇਟ ਤੇ ਡੇਟ ਦੋਨੇ ਐਲਾਨ ਕਰ ਦੇਣਗੇ ਅਗਰ ਸਰਕਾਰ ਵੱਲੋਂ 1-2% ਵੀ ਕਿਤੇ ਨਾ ਕਿਤੇ ਅੰਗੈਲੀ ਕੀਤੀ ਗਈ ਤਾਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਆਪਦੇ ਪੁਰਾਣੇ ਜਗ੍ਹਾ ਤੇ ਧੰਨੋਵਾਲੀ ਫਾਟ ਵਿਜਲੰਦਰ ਨਾਲ ਹੀ ਜਿਹੜਾ ਆ ਟ੍ਰੈਫਿਕ ਵੀ ਜਾਮ ਕਰਾਂਗੇ ਨਾਲ ਹੀ ਜਿਹੜੀਆਂ ਰੇਲਾਂ ਵੀ ਰੋਕਾਂਗੇ ਇਹ ਅਣਮਿੱਥੇ ਸਮੇਂ ਵਾਸਤੇ ਇਹ ਧਰਨਾ ਹੋਊਗਾ ਸੋ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਅੱਜ ਸ਼ਾਮ ਤੱਕ ਜਿਹੜਾ ਹੈ ਸਰਕਾਰ ਦਾ ਇੰਤਜ਼ਾਰ ਕਰੀਏ ਨਹੀਂ ਤਾਂ ਕੱਲ ਕਾਲੂ ਧੰਨੋਵਾਲੀ ਫਾਟ ਤੇ ਜਿਹੜਾ ਆ ਸਵੇਰੇ ਪੂਰੇ 11 ਵਜੇ ਜਿਹੜਾ ਰੋਡ ਤੇ ਰੇਲਾ ਰੋਕ ਦਿੰਨੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ